ਹੈਲੋ ਗਾਇਸ, ਦੁਕਾਨ ਸਾਡੀ ਸੱਜ ਕੇ ਤਿਆਰ ਹੋ ਗਈ ਜੇ। ਤੁਹਾਨੂੰ ਉਸ ਦਿਨ ਕਿਹਾ ਸੀ ਨਾ, ਦੁਕਾਨ ਸਾਡੀ ਪੂਰੀ ਤਿਆਰ ਹੋ ਜਾਏਗੀ ਤੇ ਤੁਹਾਨੂੰ ਦਿਖਾਵਾਂਗੇ। ਦੇਖੋ, ਦੇਖੋ, ਵੰਨ ਸਵੰਨੀ ਚੂੜੀ ਲੱਗ ਗਈ ਹੋਈ ਹੈ ਨਰਾਤਿਆਂ ਦੀ ਵਰਤ ਵਾਸਤੇ ਜੇ। ਹਰ ਪ੍ਰਕਾਰ ਦੀਆਂ ਲਟਕਣ ਵਾਲੀਆਂ ਲੈਸਾਂ, ਨਵੇਂ ਨਵੇਂ ਪ੍ਰੋਡਕਟ, ਇਹ ਰੰਗ ਗੋਰਾ ਕਰਨ ਵਾਲੀਆਂ ਕਰੀਮਾਂ। ਇਹ ਦੇਖੋ, ਸੈੱਟ ਸੈੱਟ ਘੁੰਮਦਾ ਪਿਆ ਦੇਖੋ ਜੇ। ਬੱਚਿਆਂ ਦੇ ਹੇਅਰ ਬੈਂਡ ਉੱਪਰ ਤੋਂ ਲੈ ਕੇ ਬਾਬਾ ਜੀ ਦੇ ਦਰਸ਼ਨ ਕਰੋ। ਇਹ ਦੇਖੋ ਲਟਕਣਾ, ਪਰਾਂਦੇ। ਇਹ ਸਭ ਚੂੜੀ ਚੂੜੀ ਹੈ, ਸਭ ਚੂੜੀ ਚੂੜੀ ਹੈ। ਦੇਖੋ ਡਿਜ਼ਾਈਨਰ ਚੂੜੀ, ਹਰ ਤਰ੍ਹਾਂ ਦੇ ਡਿਜ਼ਾਈਨ ਦੀ ਤੁਹਾਨੂੰ ਚੂੜੀ ਮਿਲੇਗੀ, ਹਰ ਤਰ੍ਹਾਂ ਦਾ ਮੇਕਅਪ ਦਾ ਸਮਾਨ ਮਿਲੇਗਾ, ਹਰ ਚੀਜ਼ ਮਿਲੇਗੀ। ਹਰ ਪ੍ਰਕਾਰ ਦੀ ਬਿੰਦੀ।